ਬੇਅਦਬੀ ਕਾਂਡ ਅਤੇ ਗੋਲੀਕਾਂਡ ਨੂੰ ਲੈ ਕੇ ਪੰਜਾਬ ਦੀ ਸਿਆਸਤ ਇੱਕ ਵਾਰ ਫਿਰ ਤੋਂ ਭਖਦੀ ਦਿਖਾਈ ਦੇ ਰਹੀ ਹੈ ਅਤੇ ਇਸ ਸਿਆਸਤ ਦਾ ਧੁਰਾ ਬਣੇ ਹੋਏ ਨੇ ਵੱਡੇ ਬਾਦਲ ਪ੍ਰਕਾਸ਼ ਸਿੰਘ ਬਾਦਲ ਅਤੇ ਉਹ ਲਗਾਤਾਰ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਵੱਡੇ ਬਿਆਨ ਦਿੰਦੇ ਦਿਖਾਈ ਦੇ ਰਹੇ ਨੇ। ਕੱਲ੍ਹ ਉਹ ਚੰਡੀਗੜ੍ਹ ਦੇ ਵਿੱਚ ਆਪਣੀ ਗ੍ਰਿਫਤਾਰੀ ਦੇਣ ਦੇ ਲਈ ਪਹੁੰਚੇ ਸਨ ਅਤੇ ਅੱਜ ਉਹਨਾਂ ਨੇ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਇੱਕ ਹੋਰ ਵੱਡਾ ਬਿਆਨ ਦੇ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਕੈਪਟਨ ਅਮਰਿੰਦਰ ਸਿੰਘ ਦਾ ਇੱਕੋ ਇੱਕ ਮਕਸਦ ਬਾਦਲ ਪਰਿਵਾਰ ਨੂੰ ਅੰਦਰ ਕਰਨਾ ਹੈ। ਜਦੋਂ ਕਿਸੇ ਸੂਬੇ ਦਾ ਮੁੱਖ ਮੰਤਰੀ ਇਹ ਕਹਿ ਦੇਗਾ ਕਿ ਕਿਸੇ ਨੂੰ ਫੜ ਕੇ ਅੰਦਰ ਕਰਨਾ ਹੈ, ਤਾਂ ਉੱਥੋਂ ਦੇ ਅਧਿਕਾਰੀ ਫਿਰ ਕਿਸੇ ਨਾਲ ਇਨਸਾਫ ਕਿਵੇਂ ਕਰ ਸਕਦੇ ਨੇ? ਪ੍ਰਕਾਸ਼ ਸਿੰਘ ਬਾਦਲ ਨੇ ਬੇਅਦਬੀ ਕਾਂਡ ਅਤੇ ਗੋਲੀਕਾਂਡ ਦੀ ਤੁਲਨਾ ਜੰਮੂ ਕਸ਼ਮੀਰ ਦੇ ਪੁਲਵਾਮਾ ਵਿੱਚ ਹੋਏ ਅੱਤਵਾਦੀ ਹਮਲੇ ਦੇ ਨਾਲ ਕਰ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕੀ ਇਸ ਦੇ ਲਈ ਪ੍ਰਧਾਨ ਮੰਤਰੀ ਤੇ ਵੀ ਕੇਸ ਦਰਜ ਹੋਣਾ ਚਾਹੀਦਾ ਹੈ?
ਇਹ SIT ਸੀ, ਭਾਵੇਂ ਉਹ ਕਮਿਸ਼ਨ ਸੀ, ਇਹਨਾਂ ਨੇ ਬਣਾਈ ਅਮਰਿੰਦਰ ਸਿੰਘ ਨੇ, ਉਹਨਾਂ ਦਾ ਇੱਕੋ ਇੱਕ ਮਤਲਬ ਹੈ ਸਾਰਾ ਸੀਗਾ ਕਿ ਬਾਦਲ ਪਰਿਵਾਰ ਨੂੰ ਕਿਵੇਂ ਨਾ ਕਿਵੇਂ ਅੰਦਰ ਦੇਣਾ ਹੈ। ਔਰ ਇਹ ਇਲੈਕਸ਼ਨਾਂ 'ਚ ਤੋਂ ਵੀ ਪਹਿਲਾਂ ਇਹ ਕਹਿੰਦੇ ਰਹੇ ਨੇ, ਇਲੈਕਸ਼ਨਾਂ ਦੇ ਦੌਰਾਨ 'ਚ ਵੀ ਰਹਿੰਦੇ ਰਹੇ ਹੈ, ਕਮਿਸ਼ਨ ਬਣਾਉਣ ਤੋਂ ਪਹਿਲਾਂ ਵੀ ਇਹਨਾਂ ਨੇ ਬਣਾ ਕਿਹਾ, SIT ਬਣਾਉਣ ਤੋਂ ਪਹਿਲਾਂ ਕਿਹਾ। ਜਦੋਂ ਸੂਬੇ ਦਾ ਚੀਫ ਮਿਨਿਸਟਰ ਤੇ ਉਹਦੇ ਮਿਨਿਸਟਰ ਤੇ ਪਾਰਟੀ ਪ੍ਰੈਜ਼ੀਡੈਂਟ ਇਹੋ ਜਿਹੀਆਂ ਗੱਲਾਂ ਕਰਨ ਤਾਂ ਫਿਰ ਅਫਸਰ ਇਨਸਾਫ ਕਿਵੇਂ ਕਰ ਸਕਦੇ? ਇੱਕ ਇਹ ਤੁਹਾਨੂੰ ਮੈਂ ਦੱਸਾਂ, ਸਮਝੋ ਕਿ ਅੱਜ ਤੱਕ ਕਦੇ ਹੋਇਆ, ਸਾਰੇ ਹਿੰਦੁਸਤਾਨ ਦਾ ਰਿਕਾਰਡ ਵੇਖ ਲਓ, ਤੁਸੀਂ ਜਰਨਲਿਸਟ ਹੋ, ਕਦੇ ਕੋਈ ਇਨਸੀਡੈਂਟ ਹੋ ਜਾਂਦਾ, ਮਾੜਾ ਭੈੜੀ ਇਨਸੀਡੈਂਟ ਹੋਇਆ ਤੇ ਵੀ ਚੀਫ ਮਿਨਿਸਟਰ ਨੂੰ ਇਨਵੋਲਵ। ਹੁਣ ਆਪਣੇ ਕਸ਼ਮੀਰ 'ਚ ਹੋਇਆ ਬਹੁਤ ਵੱਡਾ ਭੈੜਾ, ਕੀ ਇਹਦੇ 'ਚ ਪ੍ਰਾਈਮ ਮਿਨਿਸਟਰ ਤੇ ਮੁਕੱਦਮਾ ਚੱਲੂਗਾ? ਸਮਝੋ ਨਾ, ਆਪਾਂ ਵੀ ਮਗਰ ਲੱਗ ਜਾਂਦੇ ਹਾਂ, ਸੋਚਦੇ ਨਹੀਂ ਵੀ ਹੈ ਗੱਲ ਕੀ ਹੈ, ਵਿੱਚੋਂ ਕੀ ਹੈ। ਪ੍ਰਾਈਮ ਮਿਨਿਸਟਰ ਦਾ ਤਾਂ ਕਸੂਰ ਹੈ ਜਾਂ ਡਿਫੈਂਸ ਮਿਨਿਸਟਰ ਤੇ ਪਰਚਾ ਹੋਊਗਾ? ਇਨਸੀਡੈਂਟ ਹੁੰਦੇ ਰਹਿੰਦੇ ਆ, ਬੜੇ ਮਾੜੇ ਭੈੜੇ ਇਨਸੀਡੈਂਟ ਹੁੰਦੇ ਆ, ਸਾਨੂੰ ਬੜੇ ਪਿਆਰੇ ਨੇ, ਲੇਕਿਨ ਉਹਦੇ ਚੀਫ ਮਿਨਿਸਟਰ ਦਾ ਕੀ, ਉਹਦੇ ਚੀਫ ਮਿਨਿਸਟਰ ਕੋਈ ਮੌਕੇ ਤੇ ਆਰਡਰ ਦਿੰਦਾ? ਇਹ ਤਾਂ ਐਵੇਂ ਇੱਕ ਗੱਲਾਂ ਬਣਾਈਆਂ, ਲੋਕਾਂ ਨੂੰ ਗੁੰਮਰਾਹ ਕਰ ਲੈਂਦੇ ਆ। ਤੇ ਗੁੱਸਾ ਨਾ ਕਰੋ, ਤੁਸੀਂ ਵੀ ਅਖਬਾਰਾਂ 'ਚ ਛਾਪ ਦਿੰਦੇ ਹੋ।